ਸਤਿ ਸ਼੍ਰੀ ਅਕਾਲ ਦੋਸਤੋ, public Samana news ਤੇ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਅੱਜ ਸਮਾਣਾ ਦੇ ਡੀਐਸਪੀ ਦਾ ਪਦ ਫਤਿਹ ਸਿੰਘ ਬਰਾੜ ਦੇ ਵੱਲੋਂ ਜਿਹੜਾ ਸੰਭਾਲ ਲਿਆ ਗਿਆ। ਉਹਨਾਂ ਦਾ ਸਮਾਣਾ ਪਹੁੰਚਣ ਤੇ ਦਫ਼ਤਰ ਦੇ ਅਧਿਕਾਰੀਆਂ ਤੇ ਮੁਲਾਜ਼ਮਾਂ ਵੱਲੋਂ ਉਹਨਾਂ ਦਾ ਸਵਾਗਤ ਕਰ ਰਹੇ ਨੇ, welcome ਕਰ ਰਹੇ ਨੇ। ਜੇ ਗੱਲ ਕਰੀਏ ਤਾਂ ਇਸ ਤੋਂ ਪਹਿਲਾਂ ਉਹ ਫਿਰੋਜ਼ਪੁਰ ਦੇ ਵਿੱਚ ਨਸ਼ਿਆਂ ਦੇ ਕਾਫੀ ਸੌਦਾਗਰਾਂ ਨੂੰ ਜਿਹੜਾ ਕ੍ਰਾਈਮ ਫ੍ਰੀ ਉਹਨਾਂ ਵੱਲੋਂ ਰੱਖਿਆ ਹੋਇਆ ਸੀ ਤੇ ਕਾਫੀ ਸੌਦਾਗਰਾਂ ਨੂੰ ਜਿਹੜਾ ਉਹਨਾਂ ਵੱਲੋਂ ਜੇਲ੍ਹਾਂ ਦੇ ਵਿੱਚ ਭੇਜ ਦਿੱਤਾ ਗਿਆ ਸੀ। ਤੁਸੀਂ ਦੇਖ ਰਹੇ ਹੋ, ਸਾਰੇ ਮੁਲਾਜ਼ਮਾਂ ਵੱਲੋਂ ਡੀਐਸਪੀ ਫਤਿਹ ਸਿੰਘ ਬਰਾੜ ਦੇ ਨਾਲ ਵੱਖ-ਵੱਖ ਚੌਂਕੀਆਂ ਦੇ ਐਸਐਚਓ ਤੇ ਪੁਲਿਸ ਦੇ ਅਧਿਕਾਰੀਆਂ ਵੱਲੋਂ ਮੁਲਾਕਾਤ ਕੀਤੀ ਜਾ ਰਹੀ ਹੈ। ਉਹਨਾਂ ਨੂੰ ਆ ਰਹੀਆਂ ਸਮੱਸਿਆ ਦੇ ਬਾਰੇ ਵੀ ਗੱਲਬਾਤ ਕੀਤੀ ਜਾ ਰਹੀ ਹੈ ਕਿ ਕਿਸ ਤਰੀਕੇ ਨਾਲ ਜਿਹੜਾ ਸਮਾਣਾ ਸ਼ਹਿਰ ਨੂੰ ਕ੍ਰਾਈਮ ਫ੍ਰੀ ਰੱਖਿਆ ਜਾ ਸਕਦਾ ਹੈ। ਜਿਵੇਂ ਕਿ ਖਾਸ ਤੌਰ ਤੇ ਉਹਨਾਂ ਵੱਲੋਂ ਅੱਜ ਸਮਾਣਾ ਦੇ ਜਿਹੜੇ ਨਾਲ ਲੱਗਦੇ ਪਿੰਡ ਨੇ, ਉਹਨਾਂ ਦੇ ਨਸ਼ੇ ਦੇ ਸੌਦਾਗਰਾਂ ਨੂੰ ਵੀ ਤਾੜਨਾ ਦਿੱਤੀ ਗਈ ਹੈ ਕਿ ਕਿਸੇ ਵੀ ਵਿਅਕਤੀ ਦੇ ਵੱਲੋਂ ਜਾਂ ਗਲਤ ਕੰਮ ਕੀਤਾ ਜਾਂਦਾ ਹੈ ਜਾਂ ਨਸ਼ਾ ਵੇਚਿਆ ਜਾ ਸਕਦਾ ਹੈ, ਤਾਂ ਟ੍ਰੈਫਿਕ ਦੇ ਵਿੱਚ ਜੇ ਕੋਈ ਵਿਘਨ ਕਰਦਾ ਹੈ ਤਾਂ ਉਹਨਾਂ ਨੂੰ ਕਿਸੇ ਵੀ ਕੀਮਤ ਤੇ ਨਹੀਂ ਬਖਸ਼ਿਆ ਜਾਣਾ। ਅੱਜ ਉਹਨਾਂ ਵੱਲੋਂ ਪਹਿਲੇ ਦਿਨ ਹੀ ਜਿਹੜਾ ਹੈ ਸਮੂਹ ਪੁਲਿਸ ਦੇ ਅਧਿਕਾਰੀਆਂ ਦੇ ਨਾਲ ਮੀਟਿੰਗ ਕੀਤੀ ਜਾਂਦੀ ਹੈ। ਤੁਹਾਨੂੰ ਜਿਹੜੀਆਂ ਤਸਵੀਰਾਂ ਅਸੀਂ ਸਾਂਝੀਆਂ ਕਰ ਰਹੇ ਹਾਂ, ਦੇਖ ਸਕਦੇ ਹੋ ਕਿ ਕੱਲ ਬੀਤੇ ਦਿਨੀ ਸਮਾਣਾ ਦੇ ਵਿੱਚ ਸੀਐਮ ਭਗਵੰਤ ਸਿੰਘ ਮਾਨ ਪਹੁੰਚਦੇ ਨੇ ਤੇ ਗੁਰਪਾਲ ਸਿੰਘ ਸਕੰਦ ਜਿਹੜੇ ਨੇ ਡੀਐਸਪੀ ਪਹਿਲਾਂ ਸਨ, ਉਹਨਾਂ ਦੀ ਜਿਹੜਾ ਤਬਾਦਲਾ ਕੀਤਾ ਜਾਂਦਾ ਹੈ ਤੇ ਉਸ ਤੋਂ ਬਾਅਦ ਅੱਜ ਜਿਹੜੇ ਨੇ ਡੀਐਸਪੀ ਫਤਿਹ ਸਿੰਘ ਬਰਾੜ ਜੁਆਇਨ ਕਰਦੇ ਨੇ। ਗੱਲਬਾਤ ਇਸ ਨੂੰ ਉਹਨਾਂ ਨਾਲ ਜ਼ਰੂਰ ਕਰਾਂਗੇ। ਹਾਂਜੀ ਸਰ, ਕੀ ਕਹੋਗੇ? ਸਭ ਤੋਂ ਪਹਿਲਾਂ ਤੁਹਾਡਾ ਸਰ welcome ਹੈ।
ਸਮਾਣਾ ਦੇ ਵਿੱਚ ਫਸਟ ਟਾਈਮ ਜੁਆਇਨ ਕਰੀ ਔਰ ਕੀ ਸੁਨੇਹਾ ਦੇਣਾ ਚਾਹੋਗੇ ਸ਼ਹਿਰ ਦੇ ਲੋਕਾਂ ਨੂੰ?
ਮੇਰੀ ਜੀ ਇਸ ਇਲਾਕੇ ਵਿੱਚ ਪਹਿਲੀ ਵਾਰ ਪੋਸਟਿੰਗ ਹੋਈ ਹੈ ਤੇ ਕੋਸ਼ਿਸ਼ ਹੈ ਕਿ ਲੋਕਾਂ ਦੀ ਉਮੀਦਾਂ ਤੇ ਖਰੇ ਉਤਰੀਏ। ਤੇ ਬੜੀ ਕੰਪੀਟੈਂਟ ਤੇ ਬੜੀ ਵਧੀਆ ਟੀਮ ਮੈਨੂੰ ਇੱਥੇ ਮਿਲੀ ਹੈ ਸਮਾਣਾ ਡਿਵੀਜ਼ਨ ਦੇ ਵਿੱਚ ਤੇ ਅਸੀਂ ਸ਼੍ਰੀ ਵਰੁਣ ਸ਼ਰਮਾ ਜੀ ਆਈਪੀਐਸ ਐਸਐਸਪੀ ਸਾਹਿਬ ਦੇ ਨਿਰਦੇਸ਼ਾਂ ਅਨੁਸਾਰ ਪੂਰੀ ਇੱਥੇ ਲਗਨ ਨਾਲ ਤੇ ਮਿਹਨਤ ਨਾਲ ਇੱਥੇ ਕੰਮ ਕਰਾਂਗੇ ਤੇ ਲੋਕਾਂ ਨੂੰ ਪੂਰਾ ਸਿਕਿਉਰ ਤੇ ਐਜ਼ ਪਰ ਲਾਅ ਅਸੀਂ ਸਰਵਿਸਿਜ਼ ਪ੍ਰੋਵਾਈਡ ਕਰਾਂਗੇ।
ਸਰ, ਸਮਾਣਾ ਦੇ ਨਾਲ ਇੱਕ ਅਮਰਾਦਪੁਰ ਹੈ, ਬਹੁਤ ਵੱਡਾ ਨਸ਼ੇ ਦਾ ਗੜ੍ਹ ਹੈ। ਕਾਫੀ ਪੁਲਿਸ ਦੇ ਵੱਲੋਂ ਪਹਿਲਾਂ ਵੀ ਰੇਡਾਂ ਕੀਤੀਆਂ ਗਈਆਂ ਨੇ, ਪਰ ਉਹ ਕੁਝ ਹਾਲੇ ਵੀ ਅਜਿਹੇ ਲੋਕ ਨੇ ਜਿਹੜੇ ਅੱਜ ਦੇ ਟਾਈਮ ਦੇ ਵਿੱਚ ਵੀ ਇਹੋ ਜਿਹਾ ਕਾਰੋਬਾਰ ਕਰਦੇ ਨੇ। ਉਹਨਾਂ ਨੂੰ ਕੀ ਸੁਨੇਹਾ ਦਵੋਗੇ?
ਦੇਖੋ ਜੀ, ਹਰੇਕ ਇਸ਼ੂ ਦੇ ਦੋ ਪਹਿਲੂ ਹੁੰਦੇ ਆ। ਇੱਕ ਤਾਂ ਜੀ ਅਵੇਅਰਨੈਸ ਹੁੰਦੀ ਹੈ, ਇੱਕ ਐਨਫੋਰਸਮੈਂਟ ਹੁੰਦੀ ਹੈ। ਅਵੇਅਰਨੈਸ ਸਾਡੀਆਂ ਵੱਖ-ਵੱਖ ਟੀਮਾਂ ਲੱਗੀਆਂ ਹੋਈਆਂ ਹਰੇਕ ਪਾਸੇ ਆਲਰੇਡੀ। ਸਾਂਝ ਦੀ ਟੀਮ ਹੁੰਦੀ ਹੈ, ਥਾਣੇ ਦੀ ਟੀਮ ਹੁੰਦੀ ਹੈ ਸਬ ਡਿਵੀਜ਼ਨ ਲੈਵਲ ਤੇ, ਤੇ ਸਾਡੇ ਪੁਲਿਸ ਅਫੀਸ਼ੀਅਲਸ ਜਾ ਕੇ ਬੱਚਿਆਂ ਨੂੰ, ਲੋਕਾਂ ਨੂੰ ਤੇ ਜਿਹੜੇ ਸਾਡੇ ਆ ਕੋਈ ਹੌਟ ਸਪੌਟਸ ਜਿਨ੍ਹਾਂ ਨੂੰ ਕਹਿ ਦਿੰਦੇ ਹਾਂ ਅਸੀਂ, ਉੱਥੇ ਜਾ ਕੇ ਅਵੇਅਰਨੈਸ ਵੀ ਕਰਾਉਂਦੇ ਲੋਕਾਂ ਨੂੰ ਇਸ ਚੀਜ਼, ਇਸ ਬਿਮਾਰੀ ਬਾਰੇ। It is a issue, it's an illness. Drug ਜਿਹੜੀ ਆਪਾਂ ਕਹਿ ਦਈਏ, drugs is a mental illness also, it's a health issue also, ਤੇ ਸੁਸਾਇਟੀ ਲਈ ਵੀ ਇਹ ਬਹੁਤ ਬੜਾ ਇਸ਼ੂ ਹੈ। ਦੂਜਾ ਹੈਗਾ ਵੀ ਉਹਨਾਂ ਨੂੰ, ਲੋਕਾਂ ਨੂੰ ਅਸੀਂ ਪ੍ਰੇਰਿਤ ਕਰਾਂਗੇ ਵੱਧ ਤੋਂ ਵੱਧ ਸਪੋਰਟਸ ਵਾਲੇ ਪਾਸੇ ਹੋਰ, ਤੇ ਜਿਹੜੀ ਐਨਫੋਰਸਮੈਂਟ ਵਾਲੇ ਪਾਸੇ ਉਹ ਮੈਂ ਤੁਹਾਨੂੰ ਭਰੋਸਾ ਦਵਾਉਂਦਾ ਵੀ ਅੱਗੇ ਵੀ ਮੇਰਾ ਇਸ ਪ੍ਰਤੀ ਕੰਮ ਮੈਂ ਬਾਰਡਰ ਏਰੀਆ ਦੇ ਜ਼ਿਲ੍ਹੇ 'ਚ ਨੌਕਰੀ ਕੀਤੀ ਹੈ, ਫਿਰੋਜ਼ਪੁਰ, ਫਾਜ਼ਿਲਕਾ, ਮੁਕਤਸਰ ਸਾਹਿਬ, ਅਤੇ ਪਹਿਲਾਂ ਵੀ ਪੂਰਾ ਮਨ ਲਾ ਕੇ, ਜ਼ੋਰ ਲਾ ਕੇ ਇਸ ਪ੍ਰੋਬਲਮ ਦੇ ਨਾਲ ਲੜਨ ਦੀ ਕੋਸ਼ਿਸ਼ ਕੀਤੀ ਹੈ ਅਤੇ ਬਹੁਤ ਹੱਦ ਤੱਕ ਅਸੀਂ ਸਕਸੈਸਫੁਲ ਵੀ ਹਾਂ। ਇੱਥੇ ਵੀ ਉਮੀਦ ਕਰਦੇ ਹਾਂ ਵੀ ਸਾਡੀ ਟੀਮ ਮੇਰੀ ਪੂਰਾ ਸਾਥ ਦੇਊਗੀ ਅਤੇ ਅਸੀਂ ਇਸ ਇਸ਼ੂ ਨਾਲ ਫਾਈਟ ਕਰਾਂਗੇ।
Thank you sir.